ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਜ਼ੁਬਾਨੀ ਪਾਕ ਤੋਂ ਬਚਨ ਕਰਦੇ। ਸਲੋਕ, ਸਲੋਕ ਇੱਕ ਛੰਦ ਦਾ ਨਾਮ ਹੈ, ਛੰਦਾਬੰਦੀ ਦਾ ਨਿਯਮ ਹੈ ਤੇ ਵਿਦਵਾਨਾਂ ਨੇ ਸਲੋਕ ਨਾਮ ਦੀ ਮੁਕਤੀ ਵੀ ਮੰਨੀ। ਸਲੋਕ, ਸਰੂਪ, ਸਯੁਜ, ਸਮੀਪ, ਇਹ ਚਾਰ ਪ੍ਰਕਾਰ ਦੀਆਂ ਮੁਕਤੀਆਂ। ਪਰਮਾਤਮਾ ਦਾ ਲੋਕ ਸਲੋਕ, ਪਰਮਾਤਮਾ ਦੇ ਲੋਕ ਵਿੱਚ ਪਹੁੰਚ ਜਾਣਾ, ਉਸ ਦੁਨੀਆ ਵਿੱਚ ਪਹੁੰਚ ਜਾਣਾ, ਉਸ ਅਵਸਥਾ ਵਿੱਚ ਪਹੁੰਚ ਜਾਣਾ ਜਿੱਥੇ ਜਾ ਕੇ ਦੁੱਖਾਂ, ਰੋਗਾਂ, ਦਰਦਾਂ, ਕਲੇਸ਼ਾਂ ਤੋਂ ਨਜਾਕੁੱਤਾ ਹਾਸਲ ਹੋਣੀ ਆ, ਉਸ ਪਾਸੇ ਨੂੰ ਚੱਲਣਾ, ਸਮੀਪ ਪ੍ਰਭੂ ਦੇ ਕੋਲ ਚਲੇ ਜਾਣਾ। ਖੈਰ ਸੰਖੇਪ ਕਰਾਂ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਸਿੱਖਾਂ ਨੇ ਇਹ ਪੁੱਛ ਲਿਆ, ਮਹਾਰਾਜ ਆਪ ਜੀ ਕਿਰਪਾ ਕਰਦੇ ਹੋ, ਬੜੇ ਬੜੇ ਸੁੰਦਰ ਬਚਨ ਸੁਣਾਨੇ ਹੋ, ਹੇ ਸੱਚੀ ਸਰਕਾਰ ਕਿਰਪਾ ਕਰੋ, ਸੰਸਾਰ ਆਪ ਉਪਦੇਸ਼ ਦਿੰਦੇ ਹੋ ਬਈ ਸਭਨਾਂ ਨੂੰ ਛੱਡਣਾ ਪੈਣਾ ਹੈ, ਸਰੀਰ ਕਰਕੇ ਸੰਸਾਰ ਸਭਨਾਂ ਨੇ ਛੱਡਣਾ ਹੈ। ਤੇ ਮਹਾਰਾਜ ਜਦੋਂ ਸਭਨਾਂ ਨੇ ਛੱਡਣਾ, ਕੀ ਸਾਰਿਆਂ ਨੂੰ ਪਤਾ? ਕੀ ਸਾਰਿਆਂ ਨੇ ਗੱਲ ਸਮਝ ਲਈ? ਸਾਰਿਆਂ ਨੇ ਜਾਣ ਦੀ ਤਿਆਰੀ ਕਰ ਲਈ ਹੈ? ਕਿਹੋ ਜਿਹਾ ਉਹ ਮਾਹੌਲ, ਕਿਹੋ ਜਿਹੀ ਉਹ ਅਵਸਥਾ ਹੈ, ਕਿੰਨੇ ਇਹ ਨਿਸ਼ਚੈ ਕੀਤਾ ਹੋਇਆ, ਯਕੀਨ ਮੰਨਣਾ ਕੀਤਾ ਹੈ? ਤੇ ਫਿਰ ਸਤਿਗੁਰੂ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਬਚਨ ਕਹਿੰਦੇ, ਜਿਨੀ ਚੱਲਣ ਜਾਣਿਆ ਸੇ ਕਿਉ ਕਰਹਿ ਵਿਥਾਰ। ਧੰਨ ਗੁਰੂ ਅੰਗਦ ਦੇਵ ਮਹਾਰਾਜ, ਦੀਨ ਦੁਨੀਆ ਦੇ ਮਾਲਕ ਮਹਾਰਾਜ ਸੱਚੀ ਸਰਕਾਰ ਕਹਿੰਦੇ, ਜਿਨ੍ਹਾਂ ਨੇ ਸੰਸਾਰ ਤੋਂ ਚੱਲਣਾ ਸਮਝਿਆ ਕਿ ਸੰਸਾਰ ਤੋਂ ਚਲੇ ਜਾਣਾ ਹੈ, ਟੁਰ ਜਾਣਾ ਹੈ, ਇੱਥੇ ਰਹਿਣ ਵਾਸਤੇ ਨਹੀਂ ਆਏ। ਮਹਾਰਾਜ ਕਹਿੰਦੇ ਸੇ ਉਹ ਉਹ ਜੀਵ ਜਿਹੜੇ ਆ ਕਿਉਂ ਕਰੇ ਵਿਥਾਰ, ਉਹ ਫੈਲਾਵ ਨਹੀਂ ਕਰਦੇ ਔਰ ਮਨ ਦੇ ਖਿਆਲਾਂ ਦਾ ਫੈਲਾਵ ਨਹੀਂ ਕਰਦੇ ਦੁਨੀਆ ਵਿੱਚ ਜ਼ਿਆਦੇ ਝਮੇਲਿਆਂ ਦਾ, ਕਿ ਬਿਰਤੀ ਇਧਰੇ ਨਾ ਤੁਰੀ ਰਵੇ, ਪਰਮਾਤਮਾ ਵੱਲ ਨੂੰ ਮੁੜੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਉਹਨਾਂ ਨੂੰ ਪਤਾ ਮੇਰਾ ਇਹ ਟਿਕਾਣਾ ਨਹੀਂ। ਮੁਕਾਮ ਕਰ ਘਰ ਬੈਸਣਾ ਨਿਤ ਚੱਲਣੇ ਕੀ ਧੂਖ। ਪਤਾ ਹੈ ਇੱਕ ਦਿਨ ਸੰਸਾਰ ਤੋਂ ਚੱਲਣਾ ਹੈ, ਤੁਰਨਾ ਹੈ, ਇੱਥੇ ਰਹਿਣਾ ਨਹੀਂ, ਇੱਥੇ ਰਾਜੇ ਰਾਏ ਰੰਕ ਨਹੀਂ ਰਹਿਣਾ।
ਆਏ ਜਾਏ ਜੁਗ ਚਾਰੇ, ਚਾਰ ਯੁੱਗਾਂ ਤੋਂ ਨਜ਼ਰ ਮਾਰ ਲਈਏ, ਇੱਥੇ ਕੋਈ ਸਥਿਰ ਨਹੀਂ ਰਿਹਾ। ਸਾਰਿਆਂ ਨੇ ਜਾਣਾ, ਤੁਰਨਾ, ਚੱਲਣਾ ਪੈਣਾ। ਮਹਾਰਾਜ ਮਿਹਰ ਕਰਦੇ ਤੇ ਰਾਣਾ ਰਾਉ ਨਾ ਕੂਰ ਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੈ ਧੀਰ। ਜਿੰਨੀ ਚੱਲਣ ਜਾਣਿਆ ਉਹਨਾਂ ਨੇ ਜਦੋਂ ਚਾਲਾ ਮਾਰਨਾ ਹੁੰਦਾ ਹੈ ਨਾ ਕਿਸੇ ਜਗ੍ਹਾ ਤੋਂ, ਲੋੜੀਂਦਾ ਸਮਾਨ ਨਾਲ ਸੰਭਾਲਿਆ ਜਾਂਦਾ ਹੈ, ਨਾਲ ਆਦਮੀ ਉਹ ਸਮਾਨ ਇਕੱਠਾ ਕਰ ਲੈਂਦਾ, ਮੇਰੇ ਨਾਲ ਜਾਵੇ। ਤੇ ਉਹ ਬੇਸਮਝੀ ਦੇ ਅੰਦਰ, ਬੇਗਿਆਤੀ ਦੇ ਅੰਦਰ ਉਹ ਸਮਾਨ ਛੱਡਦਾ ਨਹੀਂ। ਉਹ ਸਮਝ ਸਮਝ ਕੇ ਬਈ ਆਹ ਕੁਝ ਮੇਰੇ ਨਾਲ ਮੈਂ ਲਿਜਾ ਸਕਦਾ, ਉਹ ਇਕੱਠਾ ਕਰਦਾ। ਤੇ ਵਿਦਵਾਨ ਸੱਜਣ ਮਹਾਂਪੁਰਸ਼ ਕਹਿੰਦੇ ਆ ਕਿ ਉਹ ਦਿਨ ਨੇੜੇ ਆ ਗਿਆ ਜਦੋਂ ਤੂੰ ਇੱਥੋਂ ਚਾਲਾ ਮਾਰਨਾ ਹੈ, ਇੱਥੋਂ ਤੁਰਨਾ ਇਸ ਦੁਨੀਆ ਦੇ ਵਿੱਚੋਂ, ਤੇ ਤੇਰਾ ਸਾਹ ਨੇੜੇ ਆਇਆ ਏ। ਉਹ ਦਿਨ ਨੇੜੇ ਆ ਗਿਆ ਜਿਹਨੂੰ ਮਹਾਰਾਜ ਭਗਤ ਕਬੀਰ ਸਾਹਿਬ ਜੀ ਵੀ ਬਚਨ ਕਰਦੇ ਆ, ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕੋ ਹੈ ਕਾ ਕਾ। ਦੱਸੋ ਕੌਣ ਕਿਸੇ ਦਾ, ਕੌਣ ਕਿਸੇ ਦੇ ਨਾਲ ਚੱਲਿਆ, ਕੋਈ ਨਹੀਂ ਤੁਰਿਆ। ਔਰ ਤੂੰ ਬੇਸਮਝੀ ਦੇ ਅੰਦਰ ਬੜਾ ਸਕੂਨ ਮਹਿਸੂਸ ਕਰਕੇ ਬੈਠਾ ਹੈ। ਇੱਕ ਦਿਨ ਸੰਸਾਰ ਤੋਂ ਤੁਰਨਾ ਹੀ, ਤੂੰ ਜਾਗ, ਇੱਧਰਲੇ ਪਾਸਿਓਂ ਸੰਸਾਰ ਵੱਲੇ ਤਾਂ ਜਾਗਦਾ ਹੈ, ਨਿਰੰਕਾਰ ਵੱਲੇ ਸੁੱਤਾ ਹੈ, ਔਰ ਤੈਨੂੰ ਇਹ ਸਮਝ ਆ ਜਾਵੇ ਜਾਗ ਕੇ ਕਿ ਮੈਂ ਇੱਥੋਂ ਜਾਣਾ ਹੈ, ਤੁਰਨਾ ਹੈ ਇੱਕ ਦਿਨ। ਤੇ ਫਿਰ ਉਹ ਵਿਦਵਾਨ ਸੂਫੀ ਕਹਿੰਦਾ, ਉੱਠ ਜਾਗ ਘੁਰਾੜੇ ਮਾਰ ਨਹੀਂ। ਘੁਰਾੜੇ ਬੰਦਾ ਕਦੋਂ ਮਾਰਦਾ? ਜਦੋਂ ਐਨ ਸੁੱਤਾ ਹੋਵੇ, ਕੋਈ ਸੋਝ ਨਹੀਂ ਕੰਮ ਧੰਦੇ ਦੀ, ਤੇ ਬੜੇ ਖੁਰਾਟੇ ਮਾਰਦਾ। ਤੇ ਸੂਫੀ ਫਕੀਰ ਕਹਿੰਦੇ ਆ, ਸਾਈਂ ਬੁੱਲੇ ਸ਼ਾਹ ਕਹਿੰਦੇ, ਉੱਠ, ਕਿਉਂ ਇੰਨੇ ਖੁਰਾਟੇ ਮਾਰਦਾ ਹੈ, ਜਾਗ, ਘਰਾੜੇ ਮਾਰ ਨਹੀਂ। ਤੇ ਮਹਾਰਾਜ ਸੱਚੇ ਪਾਤਸ਼ਾਹ ਵੀ ਆਵਾਜ਼ਾਂ ਮਾਰ ਕੇ ਬਾਣੀ ਅੰਦਰ ਕਹਿੰਦੇ, ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਸਮਾਂ ਨਿਕਲ ਚੱਲਿਆ ਜੇ ਜਾਗੋ ਔਰ ਜਾਗ। ਮਹਾਰਾਜ ਵੀ ਆਵਾਜ਼ਾਂ ਮਾਰ ਕੇ ਕਹਿੰਦੇ ਆ, ਜਾਗ ਲਿਹੋ ਰੇ ਮਨਾ, ਜਾਗ ਲਿਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਕਹਿਣ ਲੱਗੇ, ਸੱਜਣਾ ਸੁੱਤਾ ਨਾ ਰਹਿ, ਉੱਠ ਕੇ ਪਰਮਾਤਮਾ ਦੇ ਗੁਣ ਗਾ। ਉਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿ ਦੇਖ ਤੂੰ ਇਸ ਸੰਸਾਰ ਵਿੱਚ ਸੁੱਤਾ ਹੈ ਨਾ, ਇੱਕ ਦਿਨ ਸਦਾ ਦੀ ਨੀਂਦੇ ਸੌਂ ਜਾਵੇਂਗਾ, ਉਸ ਦਿਨ ਤੈਨੂੰ ਕਿਸੇ ਨੇ ਆਵਾਜ਼ ਨਹੀਂ ਮਾਰਨੀ। ਇੱਕ ਦਿਨ ਸੋਵਨ ਹੋਏਗੋ, ਇੱਕ ਦਿਨ ਤੇਰਾ ਸੌਣਾ ਹੋਵੇਗਾ। ਔਰ ਲਾਂਬੇ ਗੋਂਡ ਪਸਾਰ, ਕਹਿਣ ਲੱਗੇ ਫਰੀਦਾ ਸੂਤਾ ਕਿਆ ਕਰੇ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਸੂਤਾ ਕਿਆ ਕਰੇ, ਉੱਠ ਕੇ ਨਾ ਜਪਹਿ ਮੁਰਾਰ, ਉੱਠ ਜਾ ਘੁਰਾੜੇ ਮਾਰ ਨਹੀਂ ਔਰ ਜਾਗੋ ਸੁੱਤਿਓ। ਉੱਠ ਕੇ ਰੱਬ ਨੂੰ ਜਪਦਾ ਨਹੀਂ, ਖੁਰਾਟੇ ਮਾਰ ਕੇ ਸਮਾਂ ਬਰਬਾਦ ਕਰੀ ਜਾਨਾ ਆ। ਫਰੀਦਾ ਸੌਣ ਦਾ ਸਮਾਂ ਨਹੀਂ। ਉਹ ਮਹਾਰਾਜ ਫਰੀਦ ਸਾਹਿਬ ਕਹਿੰਦੇ ਆ ਔਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏ ਗੋ ਲਾਂਬੇ ਗੋਂਡ ਫਸਾਰ। ਮਹਾਰਾਜ ਭਗਤ ਸਾਹਿਬ ਕਹਿੰਦੇ ਨੇ ਭਲਿਆ, ਕਬੀਰ ਸਾਹਿਬ ਮਹਾਰਾਜ ਕਹਿੰਦੇ ਭਲਿਆ ਕੀ ਕਰੇਗਾ ਸੁੱਤਾ। ਬੜੇ ਲੋਕ ਸੁੱਤੇ ਰਹਿ ਜਾਂਦੇ ਤੇ ਸੁੱਤੇ ਹੋਏ ਸੰਸਾਰੀ ਨੀਂਦੇ ਸਮਾਂ ਬਰਬਾਦ ਕਰ ਦਿੰਦੇ। ਮਹਾਰਾਜ ਕਬੀਰ ਸਾਹਿਬ ਕਹਿੰਦੇ ਸੂਤਾ ਕਿਆ ਕਰੈ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏ ਗੋ ਲਾਂਬੇ ਗੋਂਡ ਪਸਾਰ। ਕਹਿਣ ਲੱਗੇ ਲੰਮੀਆਂ ਤਾਨ ਕੇ ਸੌਂ ਜਾਵੇਂਗਾ, ਫਿਰ ਨਹੀਂ ਉੱਠਿਆ ਜਾਣਾ। ਉੱਠ ਔਰ ਜਪ, ਜਿਹਨੂੰ ਮਹਾਰਾਜ ਕਹਿੰਦੇ ਆ ਪ੍ਰਭਾਤੇ ਉੱਠ ਨਾਮ ਜਪ, ਨਿਸ ਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਦ। ਉੱਠ ਔਰ ਉਠਤ ਸੁਖੀਆ ਬੈਠ ਸੁਖੀਆ, ਭਉ ਨਹੀਂ ਲਾਗੈ ਜਾ ਐਸੇ ਪ੍ਰਭ ਬੁਝਿਆ। ਜੇ ਉਹਨੂੰ ਸਮਝ ਲਿਆ ਡਰ ਨਹੀਂ ਰਹੇਗਾ। ਖੈਰ ਸੰਖੇਪ ਕਰਾਂ, ਸੂਫੀ ਸੱਜਣ ਕਹਿਣ ਲੱਗਾ ਉੱਠ ਜਾਗ ਘੁਰਾੜੇ ਮਾਰ ਨਹੀਂ, ਐਵੇਂ ਅਵੇਸਲਾ ਹੋ ਕੇ ਖੁਰਾਟੇ ਨਾ ਮਾਰ, ਇਹ ਸੌਣ ਤੇਰੇ ਦੁਰਕਾਰ ਨਹੀਂ। ਇਹ ਸੌਣਾ ਬੇਸਮਝੀ ਦਾ ਤੇ ਤੇਰੇ ਵਾਸਤੇ ਚੰਗਾ ਨਹੀਂ, ਇਹ ਸੌਣ ਤੇਰੇ ਦੁਰਕਾਰ ਨਹੀਂ। ਇੱਕ ਰੋਜ਼ ਜਹਾਨੋਂ ਜਾਣਾ ਏ, ਇੱਕ ਦਿਨ ਸੰਸਾਰ ਤੋਂ ਟੁਰ ਜਾਣਾ ਏ ਭਲਿਆ। ਜਾਣਾ ਪੈਣਾ ਪਰਿਵਾਰ ਕਾਰੋਬਾਰ ਸੰਸਾਰ ਛੱਡ ਕੇ ਟੁਰਨਾ ਪੈਣਾ, ਇੱਕ ਰੋਜ਼ ਜਹਾਨੋਂ ਜਾਣਾ ਏ, ਜਾ ਕਬਰੇ ਵਿੱਚ ਸਮਾਣਾ ਏ। ਕਿਉਂ ਇਸਲਾਮੀਅਤ ਮਤ ਦਾ ਫਕੀਰ ਏ ਤੇ ਉਹ ਕਬਰ ਦੀ ਗੱਲ ਕਰਦਾ ਹੈ।
ਕਬਰ ਦੀ। ਕਹਿੰਦੇ ਇੱਕ ਦਿਨ ਆਵੇਗਾ ਤੂੰ ਕਬਰ ਦੇ ਵਿੱਚ ਜਾ ਕੇ ਪਿਆ ਹੋਵੇਂਗਾ, ਆਪਣਾ ਸਰੀਰ ਲੈ ਕੇ ਜਾ ਕਬਰੇ ਵਿੱਚ ਸਮਾਣਾ ਏ। ਜਿਹੜੀ ਤਨ ਦਾ ਦੇਹੀ ਦਾ ਤੂੰ ਮਾਨ ਪਿਆ ਕਰਦਾ ਹੈ ਨਾ, ਮਹਾਰਾਜ ਬਚਨ ਕਰਦੇ ਤੇਰਾ ਗੋਸ਼ਤ ਕੀੜਿਆਂ ਖਾਣਾ ਹੈ। ਉਰਦੂ ਜਿਹੜੇ ਸੱਜਣ ਪੜ੍ਹਦੇ ਉਹਨਾਂ ਨੂੰ ਪਤਾ ਹੈ ਵੀ ਗੋਸ਼ਤ ਉਰਦੂ ਚ ਔਰ ਮਾਸ ਨੂੰ ਕਹਿੰਦੇ ਆ। ਤੇਰੇ ਤਨ ਦਾ ਮਾਸ ਜਿਹੜਾ ਹੈ ਨਾ, ਤੂੰ ਮੁਰਦਾ ਕਬਰ ਵਿੱਚ ਪਿਆ ਹੋਏਗਾ, ਮੁਰਦੇ ਦੇ ਵਿੱਚੋਂ ਜਿੰਦਾ ਜੀਵ ਪੈਦਾ ਹੋ ਕੇ ਤੇਰੇ ਤਨ ਦਾ ਮਾਸ ਸਮੇਟ ਕੇ ਉਹ ਵੀ ਮੁਰਦਾ ਹੋ ਜਾਣਗੇ। ਇੱਕ ਰੋਜ਼ ਜਹਾਨੋਂ ਜਾਣਾ ਏ ਜਾਂ ਕਬਰੇ ਵਿੱਚ ਸਮਾਣਾ ਏ, ਤੇਰਾ ਗੋਸ਼ਤ ਕੀੜਿਆਂ ਖਾਣਾ ਏ। ਕਰ ਚੇਤਾ ਮਰਗ ਵਿਸਾਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। ਅਵੇਸਲਾ ਨਾ ਹੋ, ਸਾਵਧਾਨ ਹੋ, ਇਹ ਤਨ ਵੀ ਤੇਰੇ ਨਾਲ ਨਹੀਂ ਤੁਰਨਾ, ਇਹਨੇ ਇੱਥੇ ਰਹਿ ਜਾਣਾ ਈ, ਇਹਦੇ ਕਿਸੇ ਕੰਮ ਨਹੀਂ ਆਉਣਾ। ਇਹਦੇ ਦੁਆਰਾ ਪ੍ਰਭੂ ਨੂੰ ਮਿਲ ਜਿਸ ਵਾਸਤੇ ਆਇਆ। ਔਰ ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਜਿਹੜੇ ਕੰਮ ਵਾਸਤੇ ਆਇਆ ਨਾ ਬਿਹਾਜੋ, ਉਹਨੂੰ ਖਰੀਦੋ, ਉਹਦਾ ਵਪਾਰ ਕਰੋ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਫਿਰ ਕੀ ਹੋਵੇਗਾ? ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਔਰ ਆਪਣੇ ਅੰਦਰ ਟਿਕੇਗਾ, ਇੱਕ ਸਕੂਨਦਾਇਕ ਮਹੱਲ ਪਰਮਾਤਮਾ ਦੇ ਵਿੱਚ ਅਭੇਦਤਾ ਰੂਪ ਬਣੇਗਾ, ਪਰਮਾਤਮਾ ਦੇ ਘਰ ਵਿੱਚ ਸਮਾ ਜਾਵੇਂਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਸ਼ਾਂਤੀ ਪੂਰਵਕ ਗਿਆਨਾਤੁਰ ਹੋ ਕੇ ਸੁਖ ਤੈਨੂੰ ਅੰਦਰ ਬਾਹਰ ਦਾ ਮਿਲੇਗਾ। ਫੇਰ ਨਾਲ ਮਹਾਰਾਜ ਕਹਿੰਦੇ ਬਾਹਰ ਪਰਤ ਕੇ ਨਾ ਹੋਏਗੋ ਫੇਰਾ, ਆਉਣਾ ਜਾਣਾ ਤੇਰਾ ਮੁੱਕ ਜਾਵੇਗਾ ਜੇ ਜਪ ਲਵੇਂ, ਉਹਨੂੰ ਆਰਾਧੇ। ਮਹਾਰਾਜ ਕਿਰਪਾ ਕਰਦੇ ਨੇ ਕਿ ਸੰਸਾਰ ਵਿੱਚੋਂ ਤੂੰ ਤੁਰਨਾ, ਸੰਸਾਰ ਵਿੱਚੋਂ ਜਾਣਾ ਜਿਨ੍ਹਾਂ ਨੇ ਸਮਝ ਲਿਆ, ਸੇ ਕਿਉ ਕਰਹਿ ਵੇਥਾਰ। ਉਹ ਬਹੁਤਾ ਫੈਲਾਵ ਨਹੀਂ ਕਰਦੇ, ਉਹਦੇ ਵਿੱਚ ਸੰਸਾਰ ਦੇ ਧੰਦਿਆਂ ਦੇ ਵਿੱਚ ਖਚਤ ਹੋ ਕੇ ਧਰਮ ਨਹੀਂ ਹਾਰਦੇ, ਉਹ ਨਿਰੰਕਾਰ ਨੂੰ ਜਪਦੇ, ਯਾਦ ਕਰਦੇ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਕਹਿੰਦੇ ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਵੇਥਾਰ। ਉਹ ਕਾਰੋਬਾਰ ਦੇ ਵਿੱਚ ਰਹਿੰਦਿਆਂ ਨਿਰੰਕਾਰ ਨੂੰ ਜਪਦਾ, ਆਪਣਾ ਸਮਾਂ ਉਸ ਪਾਸੇ ਨੂੰ ਸਫਲਿਆ ਕਰਦਾ ਹੈ ਕਿ ਪਰਮਾਤਮਾ ਮਿਲ ਜਾਵੇ। ਉਹਦੇ ਅੰਦਰ ਬਿਰਤੀ ਟੰਡਾਊ ਵਾਲੀ ਆ, ਤੇ ਭਾਵੇਂ ਉਹ ਚੱਲਦਾ ਹੈ ਕਾਰੋਬਾਰ ਵੱਲ ਨੂੰ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਵਿੱਚ ਚੱਲਦੇ ਨੇ, ਪਰ ਅੰਦਰ ਬਿਰਤੀ ਟੰਡਾਊ ਵਾਲੀ ਆ। ਤੇ ਚੱਲਦਿਆਂ ਚੱਲਦਿਆਂ ਇੱਕ ਦਿਨ ਬਾਣੀ ਸੁਣ ਲਈ। ਭਾਈ ਜੋਧ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਸਨ। ਬਾਣੀ ਨੇ ਅੰਦਰ ਦਾ ਰਸ ਦਿੱਤਾ ਹੈ ਤੇ ਨਾਲ ਪੁੱਛ ਲਿਆ, ਇਹ ਬਾਣੀ ਦੇ ਉਚਾਰਨ ਕਰਤਾ ਦਾਤਾਰ ਦੇ ਦੀਦਾਰ ਹੋ ਸਕਦੇ ਨੇ, ਜਿਨ੍ਹਾਂ ਦੇ ਬੋਲ ਬੜੇ ਮਿੱਠੇ ਨੇ, ਅੰਦਰ ਤਪਦੇ ਨੂੰ ਸ਼ਾਂਤੀ ਦਿੰਦੇ ਨੇ, ਔਰ ਕਦੇ ਸਕੂਨ ਨਹੀਂ ਸੀ ਮਿਲਿਆ, ਅੱਜ ਬਾਣੀ ਨਾਲ ਸਕੂਨ ਮਿਲਿਆ। ਤੇ ਉਹਨੇ ਕਿਹਾ, ਸੱਜਣਾ, ਇਹ ਬਾਣੀ ਦੇ ਉਚਾਰਨ ਕਰਤਾ ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਰਤਾਰਪੁਰ ਦੀ ਧਰਤੀ ਤੇ ਵਸਦੇ ਨੇ। ਔਰ ਜਦੋਂ ਇਹ ਕੰਨਾਂ ਨਾਲ ਸੁਣ ਲਿਆ ਤੇ ਗੁਰੂ ਅੰਗਦ ਦੇਵ ਮਹਾਰਾਜ ਔਰ ਅੰਦਰ ਦੀ ਟੰਡਾਊ ਬਿਰਤੀ, ਅੰਦਰ ਦੇ ਸਕੂਨ ਵਾਸਤੇ ਔਰ ਦੇਵੀ ਦੇ ਜਥਾ ਲੈ ਕੇ ਜਾਇਆ ਕਰਦੇ ਸਨ। ਇਹਦੇ 'ਚ ਕੋਈ ਦੋ ਰਾਇਵਾਂ ਨਹੀਂ, ਕਿਉਂਕਿ ਜੋ ਭਾਲਦੇ ਸੀ ਉਹ ਮਿਲ ਨਹੀਂ ਰਿਹਾ। ਅੱਜ ਜਦੋਂ ਕਰਤਾਰਪੁਰੇ ਆਪਣੇ ਸੰਗ ਨੂੰ ਖਿਲਾਰ ਕੇ ਆਪ ਗਏ ਨੇ ਧਰਮਸ਼ਾਲਾ ਵੱਲ ਨੂੰ, ਗੁਰੂ ਨਾਨਕ ਸਾਹਿਬ ਮਹਾਰਾਜ ਬਾਰ-ਬਾਰ ਮਿਲੇ ਔਰ ਭਾਈ ਲਹਿਣਾ ਰੂਪ ਚ ਨੇ, ਘੋੜੀ ਤੇ ਸਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਘੋੜੀ ਦੀ ਵਾਗ ਪਕੜੀ ਆ ਔਰ ਉਹ ਸੱਚੀ ਸਰਕਾਰ ਧਰਮਸ਼ਾਲਾ ਵਿੱਚ ਲੈ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੀਦਾਰ ਹੋਏ। ਹੁਣ ਇਸ ਦਰ ਦਾ ਹੋ ਕੇ ਰਹਿ ਗਿਆ। ਉਹਨਾਂ ਕਿਹਾ, ਤੇਰੇ ਕੋਲ ਚੌਧਰ ਤੈਨੂੰ ਮੁਖੀਆ ਬਣਾਇਆ, ਚੱਲ ਚੱਲੀਏ। ਕਹਿਣ ਲੱਗਾ, ਸੱਜਣੋ, ਜਿੱਥੇ ਮੈਂ ਆਉਣਾ ਸੀ ਮੈਂ ਆ ਗਿਆ, ਮੈਂ ਜਾਣ ਵਾਸਤੇ ਨਹੀਂ, ਇੱਥੇ ਸਮਾਨ ਵਾਸਤੇ ਆਇਆ। ਤੁਸੀਂ ਜਿੰਨਾ ਜਾਣਾ ਚਲੇ ਜਾਓ, ਕਿਉਂਕਿ ਉਹਨੇ ਫੈਲਾਵ ਬਾਹਰੀ ਨਹੀਂ, ਅੰਦਰੋਂ ਜੁੜਨਾ ਕੀਤਾ ਹੈ। ਪਤਾ ਹੈ ਚੱਲਣਾ, ਟੁਰਨਾ, ਅੰਦਰੋਂ ਜੁੜਨਾ ਹੈ। ਔਰ ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਜੋ ਕੁਝ ਲੈਣ ਵਾਸਤੇ ਆਇਆ ਹੈ ਨਾ, ਗੁਰੂ ਨੂੰ ਮਿਲਣ ਵਾਸਤੇ, ਉਹ ਮਿਲ ਗਿਆ। ਤੇ ਸਾਰੇ ਜੀਵ ਆਪਾਂ ਜਿੰਨੇ ਆ ਨਾ, ਗੁਰੂ ਨੂੰ ਮਿਲਣ ਵਾਸਤੇ ਇਹ ਸਰੀਰ ਮਿਲਿਆ। ਮਹਾਰਾਜ ਬਚਨ ਕਰਦੇ, ਭਈ ਪੁਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਤੈਨੂੰ ਪਰਮਾਤਮਾ ਨੂੰ ਮਿਲਣ ਦਾ ਸਮਾਂ ਮਿਲਿਆ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਇਹ ਵੀ ਬਚਨ ਕਰਦੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਰਤ ਕੋ ਫਕੁੜੇ, ਸਭ ਮੁਕਦੀ ਚੱਲੀ ਰੈਣ, ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ। ਉੱਪਰ ਮੌਤ ਮੰਡਰਾਉਣੀ ਨਹੀਂ ਦਿਸਦੀ, ਪਰਮਾਤਮਾ ਵਾਸਤੇ ਆਇਆ ਹੈ।
ਤੇ ਉਸ ਪਾਸੇ ਨੂੰ ਇਹ ਤੁਰਿਆ ਜੁੜਿਆ ਨਹੀਂ, ਹੋਰ ਕੁਝ ਕਰਦਾ ਰਿਹਾ ਹੈ ਔਰ ਖੋਟੀ ਕਿਰਤ ਕਰਦਾ ਰਿਹਾ ਹੈ। ਮਹਾਰਾਜ ਸਾਹਿਬ ਕਹਿੰਦੇ ਤੇਰਾ ਆਉਣਾ ਸੰਸਾਰ ਵਿੱਚ, ਸਰੀਰ ਵਿੱਚ, ਪਰਿਵਾਰ ਵਿੱਚ ਇਸ ਲਈ ਨਹੀਂ ਹੋਇਆ ਕਿ ਤੂੰ ਬਾਹਰੀ ਫੈਲਾਵ ਕਰਕੇ ਉਹਨਾਂ ਵਿੱਚ ਖਚਤ ਹੋ ਕੇ ਜ਼ਿੰਦਗੀ ਅਜ਼ਾਈ ਗਵਾ ਦੇਵੇਂ। ਇਹਦੇ ਵਿੱਚ ਰਹਿ ਕੇ ਕੁਝ ਸਫਲਤਾ ਹਾਸਲ ਕਰੇ, ਮਾਲਕ ਨੂੰ ਮਿਲ ਸਕੇ। ਤੂੰ ਮਿਲਣ ਵਾਸਤੇ ਆਇਆ, ਐਵੇਂ ਬਾਹਰ ਦੇ ਫੈਲਾਵ ਨਾ ਕਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬ੍ਰਿਥਾ ਜਨਮ ਪੁਰਾਨੀ। ਉਹ ਮਾਲਕ ਨਾਲ ਜੁੜ ਜਾਂਦੇ। ਸੰਸਾਰ ਦੇ ਅੰਦਰ ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ, ਨਾ ਰਾਜਾ ਨਾ ਕੰਗਾਲ, ਕਿਸੇ ਨੇ ਰਹਿਣਾ ਨਹੀਂ। ਰਹਿਣ ਨਾ ਪਾਵੈ ਸੋਰ ਨਰ ਦੇਵਾ, ਊਠ ਸੁਧਾਰੀ ਕਰ ਮੁਨ ਜਨ ਸੇਵਾ। ਮਹਾਰਾਜ ਸਾਹਿਬ ਕਹਿੰਦੇ ਉੱਠ ਕੇ ਸਭ ਚੱਲ ਗਏ ਤੇ ਚਲੇ ਜਾਣਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਜਿੰਨੀ ਚੱਲਣ ਜਾਣਿਆ, ਜਿਨ੍ਹਾਂ ਨੇ ਇਹ ਗੱਲ ਨੂੰ ਜਾਣ ਲਿਆ, ਸਮਝ ਲੈਣਾ ਕੀਤਾ ਕਿ ਚੱਲਣਾ ਹੈ। ਜਿਸ ਤਰ੍ਹਾਂ ਕੋਈ ਆਦਮੀ ਲੋੜੀਂਦੀਆਂ ਵਸਤੂ, ਕੀਮਤੀ ਵਸਤੂ ਇਕੱਠੀਆਂ ਕਰਦਾ ਹੈ ਨਾ ਕਿ ਮੈਂ ਇੱਥੋਂ ਚਲੇ ਜਾਣਾ, ਆਹ ਵਸਤੂ ਜਿਹੜੀਆਂ ਅਮੋਲਕ ਨੇ ਔਰ ਬੇਹੱਦ ਕੀਮਤੀ ਨੇ, ਉਹਨਾਂ ਨੂੰ ਨਾਲ ਬੰਨ੍ਹ ਲਵਾਂ, ਮੈਨੂੰ ਕੰਮ ਦੇਣਗੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਗੁਰਸਿੱਖ ਪਿਆਰੇ ਵੀ ਬਾਹਰ ਦੀਆਂ ਵਸਤੂ ਦਾ ਤਿਆਗ ਕਰਕੇ ਉਹਨਾਂ ਗੱਲਾਂ ਨੂੰ, ਉਹਨਾਂ ਗੁਣਾਂ ਨੂੰ ਪੱਲੇ ਬੰਨ੍ਹਦੇ ਨੇ, ਉਹ ਗਠੜੀ ਦੇ ਅੰਦਰ ਬੰਨ੍ਹਦੇ ਨੇ ਜਿਨ੍ਹਾਂ ਨਾਲ ਮਾਲਕ ਨਾਲ ਮਿਲਾਪ ਹੋਣਾ ਹੈ। ਸਾਹਿਬ ਬਚਨ ਕਰਦੇ, ਜੇ ਗੁਣ ਹੋਵੈ ਗੰਠੁੜੀਐ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ, ਇੱਕ ਵਾਰ ਮਿਲਾਪ ਹੋ ਗਿਆ ਨਾ, ਫਿਰ ਵਿਛੋੜਾ ਕਦੇ ਨਹੀਂ ਹੋਵੇਗਾ, ਮਿਲੇਗਾ ਗੁਣ ਪੱਲੇ ਹੋਏ। ਜੇ ਔਗਣ ਹੋਏ ਨਾ, ਔਗਣ ਆਰੈ ਮਾਨਸੈ ਭਲੂ ਨਾ ਕਹੈ ਕੋਈ, ਕੋਈ ਚੰਗਾ ਨਹੀਂ ਕਹਿੰਦਾ। ਤੇ ਮਹਾਰਾਜ ਇਹ ਵੀ ਕਹਿੰਦੇ ਲੋਗ ਅਵਗਣਾ ਕੀ ਬੰਨੇ ਗੰਠੁੜੀ ਬਹੁਤਾਤ ਅੰਦਰ। ਦੁਨੀਆਦਾਰ ਜੀਵ ਜਿਹੜੇ ਆ ਨਾ, ਇਹ ਗੁਨਾਹ ਇਕੱਠੇ ਕਰਦੇ ਤੇ ਗੁਨਾਹ ਕਰਦੇ ਨੇ, ਉਹਨਾਂ ਦੀਆਂ ਪੰਡਾਂ ਬੰਨ੍ਹਦੇ ਤੇ ਪੰਡਾਂ ਬੰਨ੍ਹ ਕੇ ਆਪਦੇ ਉੱਪਰ ਬੋਝ ਭਾਰ ਇਹਨਾਂ ਤੇ ਪੈਂਦਾ ਅਵਗੁਣਾ ਦਾ। ਤੇ ਅਵਗਣ ਆਰਾ ਜਿਹੜਾ ਉਹਨੂੰ ਇੱਥੇ ਚੰਗਾ ਕੋਈ ਨਹੀਂ ਕਹਿੰਦਾ। ਅਵਗੁਣਾ ਦੀਆਂ ਪੰਡਾਂ ਬੱਧੀਆਂ, ਅਵਗਣ ਇਕੱਠੇ ਜੀਵਨ ਵਿੱਚ ਕੀਤੇ, ਤੇ ਜਿੱਦਣ ਸੰਸਾਰ ਤੋਂ ਤੁਰਦਾ ਹੈ ਨਾ, ਉਦਣ ਬੇੜਾ ਡੁੱਬ ਜਾਂਦਾ। ਸੋ ਉਦਣ ਆਪ ਵੀ ਡੁੱਬਦਾ ਹੈ ਤੇ ਨਾਲ ਦੇ ਜਿਹੜੇ ਅਵਗੁਣਾਂ ਦੇ ਸਾਂਝੀਦਾਰ ਬਣੇ ਹੁੰਦੇ ਆ ਨਾ, ਔਰ ਆਦਾਨ ਪ੍ਰਦਾਨ ਵਾਲੇ ਉਹਨਾਂ ਨੂੰ ਵੀ ਡੋਬ ਲੈਂਦਾ ਆ। ਆਪ ਡੁੱਬੇ ਚਉ ਬੇਦ ਮੈਂ ਚੇਲੇ ਦੀਏ ਬਹਾਏ। ਆਪ ਵੀ ਡੁੱਬਦਾ ਤੇ ਨਾਲ ਦਿਆਂ ਨੂੰ ਵੀ ਡੋਬਦਾ ਹੈ, ਕਿਉਂਕਿ ਅਵਗਣ ਪੱਲੇ ਨੇ। ਤੇ ਜਿਨ੍ਹਾਂ ਕੋਲ ਗੁਣ ਆ ਨਾ, ਗੁਣ ਹੌਲੇ, ਔਰ ਜਿਹੜੇ ਆ ਅਵਗਣਾਂ ਦਾ ਭਾਰ ਬੋਝ ਪਾਪਾਂ ਦੇ ਭਾਰ ਨਾਲ ਡੁੱਬਦਾ ਹੈ। ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ, ਹਰੂਏ ਹਰੂਏ ਤਿਰ ਗਏ ਡੁੱਬੇ ਜਿਨ ਸਿਰ ਭਾਰ। ਜਿਨ੍ਹਾਂ ਦੇ ਸਿਰ ਤੇ ਪਾਪਾਂ ਦੀਆਂ ਪੰਡਾਂ, ਡੁੱਬਦੇ ਉਹ ਨੇ, ਤਰਦੇ ਉਹ ਨੇ ਜਿਨ੍ਹਾਂ ਦੀ ਹਿਰਦੇ ਦੇ ਅੰਦਰ ਗੁਣ ਅਛਾਈ ਵਸੀ ਹੋਈ ਆ। ਮਹਾਰਾਜ ਕਹਿੰਦੇ, ਲੋਗ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਕੋਈ ਵਿਰਲੇ, ਔਰ ਜਿਹੜੇ ਗੁਣਾਂ ਦੇ ਗਾਹਕ ਉਹ ਹੈਨ ਵਿਰਲੇ, ਘਨੇ ਨਾਹੀ ਫੈਲ ਫਕੜ ਸੰਸਾਰ। ਮਹਾਰਾਜ ਕਹਿੰਦੇ ਉਹ ਥੋੜੇ ਨੇ ਜਿਹੜੇ ਗੁਣਾਂ ਵਾਲੇ, ਉਹ ਬਾਹਰ ਦਾ ਵਿਸਥਾਰ ਨਹੀਂ ਕਰਦੇ, ਉਹ ਅੰਦਰ ਦਾ ਕਰਦੇ ਨੇ। ਜਿਨੀ ਚੱਲਣ ਜਾਣਿਆ, ਜਿੰਨਾ ਜਾਣਿਆ ਸੰਸਾਰ ਤੋਂ ਚੱਲਣਾ, ਚਾਲਾ ਮਾਰ ਦੇਣਾ, ਇੱਕ ਦਿਨ ਤੁਰ ਜਾਣਾ ਆ। ਕਹਿੰਦੇ ਸੇ ਉਹ ਕਿਉਂ ਕਰੇ ਵਿਥਾਰ, ਉਹ ਕਦੇ ਵੀ ਫੈਲਾਅ ਬਾਹਰ ਦਾ ਨਹੀਂ ਕਰਦੇ। ਇਹਦਾ ਮਤਲਬ ਇਹ ਵੀ ਨਹੀਂ ਕਿ ਬਾਹਰ ਉਹ ਖਚਤ ਨਹੀਂ ਹੁੰਦੇ ਬਾਹਰੀ ਕਾਰੋਬਾਰ ਦੇ ਅੰਦਰ। ਮਹਾਰਾਜ ਕਹਿੰਦੇ ਆ, ਚੱਲਣ ਸਾਰ ਨਾ ਜਾਣਨੀ, ਉਹ ਚੱਲਣ ਦੀ ਸਾਰ ਖਬਰ ਨਹੀਂ ਜਾਣਦੇ। ਕਿਉਂ? ਉਹਨਾਂ ਨੂੰ ਮਰਨਾ ਭੁੱਲ ਜਾਂਦਾ। ਆਪਣੀਆਂ ਸੁਵਿਧਾਵਾਂ ਉਪਲਬਧ ਕਰਕੇ ਔਰ ਆਪਣੀਆਂ ਸੁਰੱਖਿਅਤਾ ਮਜ਼ਬੂਤ ਕਰਦੇ ਨੇ, ਬਈ ਸਾਨੂੰ ਕੌਣ ਮਾਰੇਗਾ। ਕਿਸੇ ਨੇ ਕਿਲੇ ਬਣਾਏ, ਕਿਸੇ ਨੇ ਹਥਿਆਰ ਅਪਣਾਏ, ਕਿਸੇ ਨੇ ਦਵਾਈਆਂ ਮੈਡੀਕਲ ਆਦਿ ਦਾ ਜਿਹੜਾ ਸੀ ਸੇਵਨ ਕੀਤਾ ਸਹਾਇਤਾ ਲਈ, ਸਰੀਰ ਤੇ ਬੁਢਾਪਾ ਨਾ ਆਵੇ, ਕੋਈ ਰੋਗ ਨੇੜੇ ਨਾ ਆਵੇ, ਵੈਦ ਰੱਖ ਲਏ, ਹਕੀਮ ਰੱਖ ਲਏ, ਬੜੇ ਬੜੇ ਡਾਕਟਰ ਰੱਖ ਲਏ। ਸਰੀਰ ਤੇ ਬੁਢਾਪਾ ਆਉਣ ਤੋਂ ਕਈਆਂ ਨੇ ਸਰਜਰੀਆਂ ਕਰਾਉਣੀਆਂ ਆਰੰਭ ਕਰ ਦਿੱਤੀਆਂ। ਸਦਾ ਜਿਹੜਾ ਹੈ ਔਰ ਨੌਜਵਾਨ ਦਿਸ਼ਾ। ਮਹਾਰਾਜ ਸਾਹਿਬ ਕਹਿੰਦੇ ਇੱਥੋਂ ਤੱਕ ਆਪਣੀ ਬਾਡੀ ਦੀ ਰਖਵਾਲੀ ਵਾਸਤੇ, ਸਰੀਰ ਵਾਸਤੇ ਉਹਦੇ ਗਾਰਡ ਬਣਾ ਲਏ, ਬਾਡੀ ਗਾਰਡ, ਬੰਦੀ ਸੁਰੱਖਿਅਤਾ ਵਾਸਤੇ, ਮੈਨੂੰ ਕੋਈ ਚੋਟ ਨਾ ਪਹੁੰਚਾ ਸਕੇ। ਮਹਾਰਾਜ ਸੱਚੀ ਸਰਕਾਰ ਕਹਿੰਦੇ ਆ, ਤੂੰ ਜਿੰਨਾ ਕੁਝ ਮਰਜ਼ੀ ਕਰ ਲਾ, ਰੱਬ ਨੂੰ ਭੁਲੇਖਾ ਨਹੀਂ ਪਾ ਸਕਦਾ। ਸੱਜਣਾ, ਇੱਕ ਦਿਨ ਜਿਹੜੇ ਤੇਰਾ ਇਲਾਜ ਕਰਦੇ ਆ ਨਾ, ਤੇਰੇ ਰੋਗਾਂ ਤੋਂ ਤੈਨੂੰ ਨਿਰੋਗ ਕਰਦੇ ਨੇ, ਜਿਹੜੇ ਤੇਰੀ ਰੱਖਿਆ ਕਰਦੇ ਨੇ ਔਰ ਤੇਰੀ ਬਾਡੀ ਦੀ, ਇੱਕ ਦਿਨ ਉਹਨਾਂ ਆਪਣੀ ਬਾਡੀ ਛੱਡ ਜਾਣੀ ਹੈ। ਜਿਹੜੇ ਤੈਨੂੰ ਨਿਰੋਗੀ ਜੀਵਨ ਦਿੰਦੇ, ਦਵਾਈਆਂ ਮੈਡੀਸਨ ਦੇ ਦੇ ਕੇ, ਮਹਾਰਾਜ ਸਾਹਿਬ ਕਹਿੰਦੇ ਉਹਨਾਂ ਨੇ ਵੀ ਚਲੇ ਜਾਣਾ, ਤੂੰ ਵੀ ਇੱਥੋਂ ਚੱਲਣਾ ਆ। ਸੰਸਾਰ ਤੋਂ ਚੱਲਣ ਤੋਂ ਪਹਿਲਾਂ ਨਿਰੰਕਾਰ ਨੂੰ ਅਰਾਧ, ਤੂੰ ਸਾਰ ਖਬਰ ਨਹੀਂ ਜਾਣੀ ਕਿ ਇੱਕ ਦਿਨ ਸੰਸਾਰ ਤੋਂ ਟੁਰਨਾ, ਇਥੋਂ ਵੱਡੇ ਵੱਡੇ ਤੁਰ ਗਏ ਤੇ ਮੈਂ ਵੀ ਚੱਲਣਾ ਹੈ। ਮਹਾਰਾਜ ਕਹਿੰਦੇ ਕਾਜ ਸਵਾਰਨ ਹਾਰ, ਜੇ ਚੱਲਣਾ ਜਾਣਦਾ ਨਾ ਤੇ ਉਹਨੂੰ ਚੇਤੇ ਕਰਦਾ ਜਿਹਨੇ ਕਾਜ ਸਵਾਰਨੇ ਆ, ਔਰ ਜਿਹਨੇ ਆ ਕੇ ਜ਼ਿੰਦਗੀ ਸਵਾਰਨੀ ਆ, ਜਿਹਨੇ ਆ ਕੇ ਜੀਵਨ ਸਵਾਰਨਾ ਹੈ। ਮਹਾਰਾਜ ਕਹਿੰਦੇ ਚੱਲਣ ਸਾਰ ਨਾ ਜਾਣਨੀ, ਕਾਮ ਕ੍ਰੋਧ ਵਿਸ ਵਧਾਇਆ। ਕਿਉਂ ਨਹੀਂ ਸਾਰ ਖਬਰ ਜਾਣੀ? ਕਹਿੰਦੇ ਅੰਦਰ ਕਾਮ ਕ੍ਰੋਧ ਵਿਸ ਜ਼ਹਿਰ ਵਾਸ਼ਨਾਵਾਂ ਆਦ ਔਰ ਦੁਰਾਚਾਰ ਦਾ ਜ਼ਹਿਰ ਅੰਦਰ ਵੱਧ ਗਿਆ। ਔਰ ਦੂਜਿਆਂ ਬਾਰੇ ਅਸੀਂ ਬੜਾ ਜਾਣਦੇ ਹਾਂ, ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ, ਆਪਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ ਹੁੰਦੇ। ਮਹਾਰਾਜ ਸਾਹਿਬ ਕਹਿੰਦੇ ਚੰਗਾ ਹੋਵੇ ਤੂੰ ਆਪਣੇ ਬਾਰੇ ਜਾਣ, ਦੂਜਿਆਂ ਬਾਰੇ ਅਣਥਾ ਗੱਲਾਂ ਨਾ ਕਰ ਸੱਜਣਾ, ਉਹਨਾਂ ਨੇ ਤੈਨੂੰ ਕੁਝ ਨਹੀਂ ਹੋਣ ਦੇਣਾ। ਸੱਚੀ ਸਰਕਾਰ ਮਿਹਰ ਕਰਦੇ ਜਿੰਨੀ ਚੱਲਣ ਸਹੀ ਜਾਣਿਆ, ਜਿਨ੍ਹਾਂ ਨੇ ਇਹ ਸਹੀ ਸਮਝ ਲੈਣਾ ਕੀਤਾ, ਇੱਕ ਦਿਨ ਸੰਸਾਰ ਤੋਂ ਚੱਲਣਾ ਆ। ਸਤਿਗੁਰ ਸੇਵਹਿ ਨਾਮ ਸੰਭਾਲੇ, ਉਹ ਸਤਿਗੁਰੂ ਦਾ ਸਿਮਰਨ ਕਰਦੇ ਨੇ ਤੇ ਨਾਮ ਨੂੰ ਸੰਭਾਲਦੇ, ਇਕੱਠਾ ਕਰਦੇ, ਹਿਰਦੇ ਵਿੱਚ ਟਿਕਾ ਕੇ ਰੱਖਦੇ ਆ। ਉਹ ਚੱਲੇ ਚੱਲਣ ਹਾਰ ਵਾਟ ਵਟਾਇਆ, ਕਹਿੰਦੇ ਚੱਲਣ ਵਾਲਾ ਚੱਲਦਾ ਵਾਟ ਵਟਾਇਆ, ਧੰਦ ਪਿੱਟੇ ਸੰਸਾਰ ਸੱਚ ਨਾ ਪਾਇਆ। ਵਾਟ ਵਟਾਇਆ, ਵਾਟ ਵਟਾਇਆ ਬਦਲਣਾ, ਰਸਤਾ ਬਦਲਣਾ। ਰਸਤਾ ਸੀਗਾ ਰੱਬ ਦੇ ਘਰ ਨੂੰ ਜਾਣ ਵਾਲਾ, ਰਸਤਾ ਸੀ ਭਲੇ ਪਾਸੇ ਨੂੰ ਜਾਣ ਵਾਲਾ, ਰਸਤਾ ਸੀ ਔਰ ਅੱਛਾਈ ਦਾ ਫੈਲਾਵ ਕਰਨਾ, ਪਰ ਇਹਨੇ ਵਾਟ ਬਦਲੀ, ਰਸਤਾ ਬਦਲਿਆ। ਇਹ ਧੰਦ ਪਿੱਟੇ ਸੰਸਾਰ ਸੱਚ ਨਾ ਪਾਇਆ, ਇਹ ਧੰਦਾ ਪਿੱਟਦਾ ਹੈ ਸੰਸਾਰ ਤੇ ਇਹਨਾਂ ਨੂੰ ਸੱਚ ਪਰਮਾਤਮਾ ਨਹੀਂ ਚੰਗਾ ਲੱਗਦਾ। ਜੇ ਪਰਮਾਤਮਾ ਨੂੰ ਸੰਸਾਰੀ ਜੀਵ ਸਿਮਰਦੇ ਆ ਨਾ, ਸੇਵਾ ਕਰਦੇ ਆ ਨਾ, ਯਾਦ ਕਰਦੇ ਨੇ, ਇਹ ਇਸ ਵਜ੍ਹਾ ਕਰਕੇ ਨਹੀਂ ਕਰਦੇ ਕਿ ਤੂੰ ਸਾਨੂੰ ਜਨਮ ਦਿੱਤਾ, ਤੂੰ ਸਾਨੂੰ ਜੀਵਨ ਦਿੱਤਾ, ਪਰਿਵਾਰ ਦਿੱਤਾ, ਕਾਰੋਬਾਰ ਦਿੱਤਾ, ਤੇਰੀ ਆਰਾਧਨਾ ਕਰਦੇ ਆ। ਇਹ ਇਸ ਲਈ ਉਹਨੂੰ ਯਾਦ ਕਰਦੇ ਆ ਕਿ ਧੰਦਾ ਜਿਹੜਾ ਹੈ ਮੇਰਾ ਚੜ੍ਹਦੀ ਕਲਾ ਚ ਹੋਵੇ, ਧਰਮ ਭਾਵੇਂ ਜਿੱਧਰ ਮਰਜ਼ੀ ਜਾਵੇ।
ਔਰ ਧੰਦਾ ਹੀ ਜਿਹੜਾ ਹੈ ਨਾ, ਉਹ ਖਿੱਚ ਕੇ ਆਪਾਂ ਨੂੰ ਲਿਆ ਰਿਹਾ ਹੈ। ਜਿੰਨੇ ਆਪਾਂ ਗੁਰੂ ਕੋਲ ਆਉਣੇ ਆ, ਕੱਲੇ ਇਸ ਸਥਾਨ ਤੇ ਨਹੀਂ, ਜਿੱਥੇ ਜਿੱਥੇ ਵੀ ਸੰਗਤਾਂ ਜਾਂਦੀਆਂ, ਜਿੱਥੇ ਜਿੱਥੇ ਵੀ ਗੁਰੂ ਦਾ ਦੀਦਾਰ ਕਰਨ, ਸੇਵਾ ਕਰਨ, ਸਿਮਰਨ ਕਰਨ, ਬਾਣੀ ਪੜ੍ਹਨ, ਬਾਣੀ ਸੁਣਨ, ਕਥਾ ਕਰਨ, ਕਥਾ ਸੁਣਨ, ਕੀਰਤਨ ਕਰਨ, ਕੀਰਤਨ ਸੁਣਨ ਵਾਸਤੇ ਜਿੱਥੇ ਜਿੱਥੇ ਵੀ ਜਾਂਦੇ, ਸਾਰੇ ਨਹੀਂ, ਬਹੁਤਾਤ ਅੰਦਰ, ਬਹੁਤਾਤ ਅੰਦਰ ਧੰਦੇ ਵਾਸਤੇ ਆਉਣੇ ਆ, ਧਰਮ ਵਾਸਤੇ ਨਹੀਂ ਆਉਂਦੇ। ਕੋਈ ਨਹੀਂ ਕਹਿੰਦਾ ਕਿ ਮੈਨੂੰ ਪਰਮਾਤਮਾ ਤੂੰ ਚਾਹੀਦਾ ਹੈ ਔਰ ਤੇਰੀ ਚਾਹਤ ਹੈ, ਤੇਰਾ ਨਾਮ ਚਾਹੀਦਾ, ਤੇਰਾ ਗਿਆਨ ਚਾਹੀਦਾ ਹੈ। ਸਾਰੇ ਕਹਿੰਦੇ ਆ ਮੇਰਾ ਆਹ ਕੰਮ ਹੋ ਜੇ, ਆਹ ਕੰਮ ਹੋ ਜੇ, ਆਹ ਕੰਮ ਹੋ ਜੇ, ਆਹ ਕੰਮ ਹੋ ਜਾਏ।